ਨੰਗਲ ਵਿੱਚ ਤੇਂਦੂਏ ਦੀ ਦਹਿਸ਼ਤ ਖਤਮ ਨਹੀਂ ਹੋ ਰਹੀ। ਆਏ ਦਿਨ ਨੰਗਲ ਦੇ ਕਿਸੇ ਨਾ ਕਿਸੇ ਪਾਸੇ ਤੋਂ ਤੇਂਦੂਆ ਦੇਖੀ ਜਾਂਦਾ ਹੈ। ਜੀ ਹਾਂ, ਤਾਜ਼ਾ ਮਾਮਲਾ ਨੰਗਲ ਦੇ ਹੀ ਸ਼ਿਵਾਲਿਕ ਐਵੀਨਿਊ ਦਾ ਹੈ, ਜਿੱਥੇ ਕਿ ਕੱਲ ਦੇਰ ਰਾਤ ਦੋ ਮਵੇਸ਼ੀਆਂ ਤੇ ਤੇਂਦੂਏ ਨੇ ਹਮਲਾ ਕਰ ਜ਼ਖਮੀ ਕਰ ਦਿੱਤਾ ਹੈ। ਹਾਲਾਂਕਿ ਇਹ ਮਾਮਲਾ ਦੇਰ ਰਾਤ ਦਾ ਹੈ ਤੇ ਤੇਂਦੂਏ ਦੁਆਰਾ ਕੀਤੇ ਗਏ ਹਮਲੇ ਦੇ ਵਿੱਚ ਕੋਈ ਜਾਨਵਰ ਦੀ ਮੌਤ ਤਾਂ ਨਹੀਂ ਹੋਈ, ਪਰ ਦਹਿਸ਼ਤ ਦਾ ਮਾਹੌਲ ਜ਼ਰੂਰ ਬਣਿਆ ਹੋਇਆ ਹੈ, ਕਿਉਂਕਿ ਰਿਹਾਇਸ਼ੀ ਇਲਾਕੇ ਦੇ ਬਿਲਕੁਲ ਨਾਲ ਜੰਗਲੀ ਖੇਤਰ ਲੱਗਦਾ ਹੈ। ਵਿਭਾਗ ਦੇ ਅੱਗੇ ਬੇਨਤੀ ਕੀਤੀ ਗਈ ਹੈ ਕਿ ਇਸ ਤੇਂਦੂਏ ਨੂੰ ਜਲਦ ਤੋਂ ਜਲਦ ਪਕੜਿਆ ਜਾਵੇ ਤਾਂ ਕਿ ਇਸ ਖੇਤਰ ਵਿੱਚ ਦਹਿਸ਼ਤ ਦਾ ਮਾਹੌਲ ਖਤਮ ਹੋ ਸਕੇ। ਨੰਗਲ ਦੇ ਨਾਲ ਸ਼ਿਵਾਲਿਕ ਦੀਆਂ ਖੂਬਸੂਰਤ ਪਹਾੜੀ ਤੇ ਜੰਗਲ ਹੋਣ ਕਰਕੇ ਜੰਗਲੀ ਜਾਨਵਰ ਖਾਣੇ ਦੀ ਤਲਾਸ਼ ਵਿੱਚ ਮੈਦਾਨੀ ਤੇ ਰਿਹਾਇਸ਼ੀ ਇਲਾਕੇ ਦੇ ਵੱਲ ਪਹੁੰਚ ਜਾਂਦੇ ਹਨ। ਕੱਲ ਦੇਰ ਰਾਤ ਨੰਗਲ ਦੇ ਨਾਲ ਲੱਗਦੇ ਸ਼ਿਵਾਲਿਕ ਐਵੀਨਿਊ ਦੇ ਵਿੱਚ ਇੱਕ ਪਸ਼ੂਆਂ ਦੇ ਬਾੜੇ ਵਿੱਚ ਤੇਂਦੂਏ ਨੇ ਇੱਕ ਕੱਟੀ ਤੇ ਹਮਲਾ ਕਰ ਦਿੱਤਾ ਤੇ ਕੱਟੀ ਜ਼ੋਰ-ਜ਼ੋਰ ਕੇ ਚੀਕਾਂ ਮਾਰਨ ਲੱਗ ਪਈ। ਜਾਨਵਰਾਂ ਦੀ ਆਵਾਜ਼ ਸੁਣ ਕੇ ਪਰਿਵਾਰਕ ਮੈਂਬਰ ਦੇ ਵੱਲੋਂ ਬਾੜੇ ਵਿੱਚ ਜਾ ਕੇ ਵੇਖਿਆ ਤਾਂ ਉੱਥੇ ਤੇਂਦੂਆ ਬੈਠਾ ਹੋਇਆ ਸੀ। ਪਰਿਵਾਰਕ ਮੈਂਬਰਾਂ ਨੇ ਸਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਤੇ ਵਿਭਾਗ ਦੇ ਅੱਗੇ ਬੇਨਤੀ ਕੀਤੀ ਹੈ ਕਿ ਕੱਲ ਦੇਰ ਰਾਤ ਉਹਨਾਂ ਦੇ ਪਸ਼ੂਆਂ ਦੇ ਬਾੜੇ ਵਿੱਚ ਤੇਂਦੂਏ ਦੁਆਰਾ ਹਮਲਾ ਕਰ ਉਹਨਾਂ ਦੇ ਦੋ ਪਸ਼ੂਆਂ ਨੂੰ ਜ਼ਖਮੀ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਰਿਹਾਇਸ਼ੀ ਇਲਾਕਾ ਨਾਲ ਹੋਣ ਦੇ ਕਾਰਨ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਵਿਭਾਗ ਨੂੰ ਚਾਹੀਦਾ ਹੈ ਕਿ ਇਸ ਤੇਂਦੂਏ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਏ ਤਾਂ ਕਿ ਜੋ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਉਸ ਤੋਂ ਲੋਕਾਂ ਨੂੰ ਰਾਹਤ ਮਿਲ ਸਕੇ। ਤੁਸੀਂ ਦੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਨਾਮ ਬੋਲੋ।
ਮਮਤਾ ਦੀ।
ਮਮਤਾ, ਦੱਸੋ ਕੀ ਦੇਖਿਆ ਤੁਸੀਂ ਰਾਤ ਤੁਹਾਡੇ ਬਾੜੇ 'ਚ ਤੇਂਦੂਆ ਆ ਗਿਆ ਸੀ, ਕੀ ਦੇਖਿਆ?
ਹਾਂ, ਮੈਂ ਨਾ ਬੇਟੀ ਆਈ ਨਾ ਦੀ ਨੱਠ ਕੇ ਆਏ ਨੇ ਗੁਆਂਢੀਆਂ ਦੀ ਨਾਲ ਦੀ ਨਾ, ਉਹ ਕਹਿੰਦੀ ਵੀ ਚਾਚੀ ਜੀ ਤੁਹਾਡੀ ਗਾਈਆਂ ਬਹੁਤ ਰੜਾ ਰਹੀਆਂ। ਫਿਰ ਅਸੀਂ ਦੋਨੇ ਜਣੀਆਂ ਇਹ ਕਿ ਪਹਿਲੇ ਕੁੜੀ ਇਹ ਚੱਲ ਗਈ, ਇਹ ਜਾ ਕੇ ਦੇਖੇ ਨਾ, ਇਹਨੂੰ ਪਰਦਾ ਚੁੱਕਣ ਲੱਗੀ ਤੇ ਮੈਂ ਵੀ ਜਦ ਨੂੰ ਪਹੁੰਚ ਗਈ। ਫਿਰ ਮੈਂ ਇਹਨੂੰ ਬ- ਇਹ ਕਹਿੰਦੀ ਕਿਆ ਹੈ? ਕਿ- ਮੈਂ ਕਿਹਾ ਇੰਨ- ਮੰਜੂ ਬੇਟਾ ਕਿਆ ਗਾ? ਕਹਿੰਦੀ ਚਾਚੀ ਅੱਜ ਮੈਂ ਦੇਖਿਆ ਕਰਦੀ। ਜਦ ਇਹਨੇ ਬੈਟਰੀ ਫੋਨ ਦੀ, ਮੋਬਾਈਲ ਦੀ ਬੈਟਰੀ ਬਾਲ ਕੇ ਦੇਖ ਰਹੀ ਸੀ ਨਾ, ਤਾਂ ਇਹ ਇਹਨੂੰ ਦਿਖੇ ਨਹੀਂ। ਫਿਰ ਫਿਰ ਦਿਖੇ ਤਾਂ ਕਹਿੰਦੀ ਬਿੱਲੀ ਹੈ ਚਾਚੀ ਜੀ। ਫਿਰ ਮੈਂ ਬੋਲਿਆ ਨਹੀਂ ਬਿੱਲੀ ਨਹੀਂ ਪੁੱਤ, ਇਹ ਬਿੱਲਾ ਹੈ ਵੱਡਾ। ਮੈਂ ਇੱਦਾਂ ਹੀ ਇਹਨੂੰ ਬੋਲੇ। ਫਿਰ ਇਹ ਕਹਿੰਦੀ ਚਾ- ਮੈਂ ਕਿਹਾ ਮੋਬਾਈਲ ਦੇ ਦੇ, ਮੈਂ ਲਾਈਟ ਬਾਲਾਂ ਉੱਧਰ ਦੀ ਪਸ਼ੂਆਂ ਵਾਲੇ ਦੀ। ਤਾਂ ਇਹ ਨਾ ਮੈਨੂੰ ਮੈਨੂੰ ਮੋਬਾਈਲ ਦਿੱਤਾ, ਉਹ ਮੇਰੇ ਨਾਲ ਤੇ ਹੋ ਕੇ ਚੱਲ ਗਿਆ। ਫਿਰ ਮੈਂ ਸਵਾਰ ਕੇ ਦੇਖਿਆ ਨਹੀਂ ਉਹ ਇੱਦਾਂ ਉੱਦਾਂ ਬਿੱਲਾ ਥਾ। ਮੈਂ ਬਿੱਲਾ ਹੀ ਕਿਹਾ ਇਹਨੂੰ ਬੇਟੀ ਨੂੰ। ਕਹਿੰਦੀ ਨਹੀਂ ਚਾਚੀ ਬਿੱਲੀ ਹੈ ਛੋਟੀ ਜਿਹੀ। ਮੈਂ ਕਿਹਾ ਨਹੀਂ ਵੱਡਾ ਬਿੱਲਾ ਗਾ ਇਹ ਤਾਂ। ਬਸ ਇੰਨੀ ਗੱਲ ਹੋਈ। ਜਦ ਇਹਨੂੰ ਸਾਰੇ ਜਦ ਦੇਖੇ ਤਾਂ ਖੂਨੋ ਖੂਨ ਹੋਏ ਵਾ ਗਾਈਆਂ ਛੋਟੀ ਕੱਟੀ ਦੇ। ਔਰ ਮੈਂ ਆਪਣੀ ਗਾਂ ਤਾਂ ਬਾਅਦ ਚ ਵੀ ਬਾਅਦ ਮੈਂ ਦੇਖੀ ਨਾ ਉਹ ਵੱਛੀ ਡੱਬੋ ਨੂੰ, ਉਦੋਂ ਬਾਅਦ ਵਿੱਚ ਦੇਖਿਆ ਉਹਨੂੰ ਅਸੀਂ ਵੀ। ਜਦ ਇਹ ਕਹਿੰਦੀ ਚਾਚੀ ਨਹੀਂ ਇੱਥੇ ਵੀ ਖੂਨ ਡਿੱਗ ਰਿਹਾ ਹੈ, ਕਹਿੰਦੀ ਦੇਖੋ ਸਹੀ ਸਵਾਰ ਕੇ। ਹਾਂਜੀ, ਸਾਰੀਆਂ ਗਾਈਆਂ ਐਸੇ ਇੱਧਰ ਰੜਾਣ ਜਿੱਦਾਂ ਪਤਾ ਨਹੀਂ। ਜਦ ਮੈਂ ਗਈ ਤੇ ਇੱਕ ਗਾਂ ਤਾਂ ਸੁੰਕਾ ਹੀ ਮਾਰਾ ਵੀ ਪਤਾ ਨਹੀਂ ਕਿਆ ਪਸ਼ੂ ਜਾਨਵਰ ਆ ਗਏ ਅੰਦਰ ਸਾਡੇ। ਬਸ ਇੱਦਾਂ ਹੀ ਇਹ ਇੰਨੀ ਗੱਲ ਹੋਈ। ਫਿਰ ਜਦ ਸਾਰੇ ਅਸੀਂ ਇਕੱਠੇ ਹੋ ਗਏ ਉੱਧਰ, ਮੈਂ ਇਹਨਾਂ ਨੂੰ ਉਠਾ ਲਿਆ ਆ ਕੇ, ਇਹ ਸੋ ਗਏ ਵੀ ਥੇ। ਮੈਂ ਇਹਨਾਂ ਨੂੰ ਉਠਾ ਲਿਆ ਆ ਕੇ, ਮੈਂ ਕਿਹਾ ਵੀ ਤੁਸੀਂ ਇਹ ਦੇਖੋ ਆ ਕੇ ਖੂਨ ਖੂਨ ਹੋ ਗਏ ਸਾਡੇ ਪਸ਼ੂਆਂ ਦਾ, ਵੀ ਦੇਖੋ ਕਿਆ ਹੈ ਬਿੱਲਾ ਜੀ, ਇਹ ਪਤਾ ਨਹੀਂ ਵੜ ਗਿਆ ਵਾ ਕੇ ਅੰਦਰ।
ਇੱਕ ਦੋ 'ਤੇ ਕੀਤਾ ਹੈ। ਹਾਂਜੀ, ਦੋ 'ਤੇ ਕੀਤਾ ਹੈ। ਹਾਂਜੀ, ਠੀਕ।
ਸਰ ਅਮਰੀਕ ਜੀ, ਦੱਸੋ ਰਾਤ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਪੱਖੀ?
ਸਾਨੂੰ ਇੱਦਾਂ ਲੱਗਿਆ ਪਤਾ ਸਾਡੇ ਨਾਲ ਜਿੱਦਾਂ ਹੁਣ ਆਪਾਂ ਬੰਨ੍ਹ ਕੇ ਚਲੇ ਗਏ ਆ ਡੰਗਰ। ਡੰਗਰ ਬੰਨ੍ਹਣ ਦੇ ਬਾਅਦ ਸਾਡੀ ਭਤੀਜੀ ਆ, ਇਹਨਾਂ ਦਾ ਘਰ ਹੈ ਨਾਲ ਹੀ, ਤਾਂ ਉਹਨੇ ਸ਼ੋਰ ਮਚਾਇਆ ਇੱਕਦਮ ਜਾ ਕੇ ਵੀ ਤੁਹਾਡੇ ਡੰਗਰਾਂ ਨੂੰ ਦੇਖੋ ਕਿਆ ਹੋਇਆ। ਤਾਂ ਜਦ ਜਦੋਂ ਡੰਗਰਾਂ ਨੂੰ ਦੇਖਣ ਆਏ ਤਾਂ ਦੇਖਿਆ ਮੇਰੀ ਘਰ ਵਾਲੀ ਆ ਕੇ, ਉਹਨੇ ਦੇਖਿਆ ਇੱਥੇ ਨਾਲ ਮੇਰੀ ਭਤੀਜੀ ਆਈ ਇੱਕ ਲਾਈਟ ਲੂਟ ਬਾਲੀ, ਜਦੋਂ ਉੱਥੇ ਬਿੱਲਾ ਜਿਹਾ ਬੈਠਾ, ਬਿੱਲਾ ਜਿਹਾ, ਬਿੱਲਾ ਟਾਈਪ। ਤਾਂ ਉਹ ਕੱਟੀ ਸਾਡੀ ਇੱਥੇ ਬੱਝੀ ਸੀ, ਕੱਟੀ ਦਾ ਮੂੰਹ ਪਿਆ ਉੱਥੋਂ ਨਿਕਲ ਗਿਆ ਉੱਥੋਂ, ਤਾਂ ਉਹਦੇ ਮੂੰਹ 'ਤੇ ਚੱਲਿਆ ਖੂਨ ਲੱਗਿਆ। ਉਹ ਕਹਿੰਦੀ ਖੂਨ ਚੱਲਿਆ ਵਾ। ਮੈਂ ਜਦੋਂ ਆ ਗਿਆ ਮੁੜ ਕੇ, ਮੈਂ ਕਿਹਾ ਖੂ- ਮੈਂ ਕਿਹਾ ਖੂਨ ਲੱਗਿਆ। ਜਦ ਦੇਖਿਆ ਦੂਜੀ ਵੱਛੀ ਦੇ ਵੀ, ਫਿਰ ਦੇਖਿਆ ਤਾਂ ਇੰਨੀ ਦੇਰ ਨੂੰ ਭੱਜ ਗਿਆ, ਭੱਜ ਕੇ ਨਾ ਇੱਧਰ ਬੈਠ ਗਿਆ। ਬੈਠਣ ਦੇ ਬਾਅਦ ਸਾਲਾ ਪਤਾ ਨਹੀਂ ਲੱਗਿਆ ਤੇ ਵੀ ਉੱਧਰ ਦੇਖਦੇ ਰਹੇ, ਦੇਖਦੇ ਲੱਭਦੇ ਕਿਤੇ ਲੱਭਿਆ ਵੀ ਕਹਿੰਦੇ ਕੋਈ ਕਹਿੰਦਾ ਉੱਧਰ, ਕੋਈ ਉੱਧਰ ਦੇਖਿਆ ਉੱਦਾਂ ਗਿੱਦੜ ਟਾਈਪ, ਜਿੱਦਾਂ ਗਿੱਦੜ ਟਾਈਪ ਹੁੰਦਾ। ਉਸ ਤੋਂ ਬਾਅਦ ਕਿੰਨੀ ਦੇਰ ਦੇਖਦੇ ਰਹੇ, ਬੈਟਰੀ ਬੂਟਰੀ ਮਾਰ, ਅੱਖਾਂ ਚਮਕਦੀਆਂ ਰਹੀਆਂ। ਅੱਖਾਂ ਚਮਕਣ ਤੋਂ ਬਾਅਦ ਫਿਰ ਉਹ ਦੇਖਦੇ ਦੇਖਦੇ ਤੇ ਸਾਲਾ ਇੱਧਰ ਨੂੰ ਚੱਲ ਕੇ ਲੱਭਿਆ ਨਹੀਂ ਮੁੜ ਕੇ।
ਹੂੰ ਕਿੰਨੇ ਕੁ ਜਾਨਵਰ ਬੰਨੇ ਪਏ ਸੀ?
ਹੂੰ। ਇੱਥੇ ਦੇਖੋ ਜੀ ਦਸ ਬਾਰਾਂ ਡੰਗਰ ਦੇ ਸਾਡੇ ਇੱਥੇ ਬੱਝੇ ਹੋਏ, ਇਸ ਕਰਕੇ ਬਚਾਅ ਹੋ ਗਿਆ ਜੀ। ਇੱਕ ਅੱਧਾ ਡੰਗਰ ਉਹਨਾਂ ਦਾ ਮਾਰਦਾ ਤਾ।
ਹੂੰ
ਇੱਕ ਇਕੱਠੇ ਇਹਨਾਂ ਰੌਲਾ ਪਾਇਆ ਡੰਗਰਾਂ, ਹਾਂ, ਇੱਕ ਦੋ ਖੋਲੇ ਵੜ ਗਏ, ਛੇ ਸੱਤ ਗਾਈਆਂ ਦੀਆਂ, ਦੋ ਤਿੰਨ ਮੱਝਾਂ ਦੀਆਂ।
ਹੂੰ ਹੂੰ।
ਠੀਕ ਹੈ ਜੀ।
ਤੇ ਜਾਣਕਾਰੀ ਦਿੱਤੀ ਮਹਿਕਮੇ ਨੂੰ ਤੁਸੀਂ ਇਹਦੇ ਬਾਰੇ?
ਇਹਨਾਂ ਤਾਂ ਆਪਾਂ ਪ੍ਰੈਸ ਵਾਲੇ ਤੇ ਬਾਕੀ ਕਿਸੇ ਨਾਲ ਗੱਲ ਨਹੀਂ ਕੀਤੀ ਕਿਸੇ ਨਾਲ।
ਹਾਂ ਹਾਂ।
ਦੱਸੋ ਕਿਹਨੂੰ ਕਹਿਣਾ, ਉਹਨੂੰ ਕਹਿ ਦਿੰਦੇ, ਤੁਸੀਂ ਦੱਸੋ।
ਤੇ ਕਾਫੀ ਵੱਡਾ ਸੀ ਜਾਨਵਰ?
ਕਹਿੰਦੇ ਜੀ ਬਿੱਲੀ ਟਾਈਪ, ਬਿੱਲੀ ਟਾਈਪ। ਮੈਂ ਤਾਂ ਦੇਖਿਆ ਮੇਰੀ ਘਰ ਵਾਲੀ ਨੇ ਔਰ ਮੇਰੀ ਭਤੀਜੀ ਨੇ ਦੇਖਿਆ, ਔਰ ਮੇਰੇ ਭਤੀਜੇ ਨੇ ਦੇਖਿਆ ਉਹਨਾਂ ਨੇ।
ਹਾਂ ਹਾਂ।
ਉਹ ਉਹਨਾਂ ਦੇ ਬਿਲਕੁਲ ਕੋਲ ਇੱਥੋਂ ਦੇਖਿਆ ਉਹਨਾਂ ਨੇ, ਇੱਥੇ ਵੀ ਇੱਥੋਂ ਉਹ ਸੋਚਿਆ ਬਿੱਲੀ ਹੈ ਕੋਈ, ਕੋਈ ਕਹਿੰਦਾ ਬਿੱਲਾ ਹੈ ਬਿੱਲਾ।
ਹਾਂ
ਉਹਦੇ ਚ ਦੇਖਿਆ ਗਲ ਨੂੰ, ਫਿਰ ਲੱਗਿਆ ਪਤਾ ਇਹਦਾ ਵੀ ਨਹੀਂ ਇਹ ਤੇਂਦੂਆ ਹੈ।
ਹਾਂ।
ਠੀਕ ਹੈ ਜੀ। ਬਾਕੀ ਇਹ ਝਾੜੀਆਂ ਬਹੁਤ ਹੈ, ਝਾੜੀਆਂ ਕਰਕੇ ਬੁਰਾ ਹਾਲ ਹੈ। ਹਾਂ, ਜੰਗਲ ਹੈ, ਹਾਂ ਜੰਗਲ ਹੈ।
ਜੰਗਲ ਦੇ ਨਾਲ ਨਾਲ।
ਅਸੀਂ ਤਾਂ ਪਹਿਲੀ ਵਾਰ ਦੇਖਿਆ, ਕਦੇ ਦੇਖਿਆ ਵੀ ਨਹੀਂ ਤਾਂ ਕਿਸੇ ਸੁਣਦੇ ਸੀ ਪਹਿਲਾਂ ਤੇਂਦੂਆ ਜੀ, ਤੇਂਦੂਆ ਜੀ, ਪਰ ਦੇਖਿਆ ਨਹੀਂ ਤਾਂ ਇਸ ਪਹਿਲੀ ਵਾਰ।
ਇਹ ਹੁਣ ਤੁਹਾਡੇ ਜਾਨਵਰਾਂ ਪੈ ਕੇ ਤਾਂ ਪਤਾ ਲੱਗਾ।
ਹਾਂ, ਤਾਂ ਪਤਾ ਲੱਗਿਆ ਜੀ, ਨਹੀਂ ਤਾਂ ਨਹੀਂ ਪਤਾ ਸਾਨੂੰ ਪਿਆ ਵੀ ਤੇਂਦੂਆ ਕਿਆ ਹੈ। ਹਾਂ, ਇਹ ਹੋਰ।
ਹਾਂਜੀ ਬਟ ਜੀ, ਕਿੱਦਾਂ ਪਤਾ ਲੱਗਿਆ ਤੁਹਾਨੂੰ ਵੀ ਤੁਸੀਂ ਮੌਕੇ ਤੇ ਰਾਤ ਪਹੁੰਚੇ ਸੀਗੇ?
ਰਾਤ ਮੈਨੂੰ ਜਦ ਸੂਚਨਾ ਮਿਲੀ, ਮੈਂ ਮੌਕੇ ਤੇ ਪਹੁੰਚਿਆ ਸਵਾ ਨੌ ਵਜੇ। ਦੇਖਿਆ ਤਾਂ ਇਹ ਇਹਨਾਂ ਦਾ ਬਖਸ਼ੀਸ਼ ਸਿੰਘ ਦੇ ਜਿਹੜਾ ਪਸ਼ੂਆਂ ਦਾ ਬਾੜਾ ਹੈ, ਇਸ 'ਚ ਇੱਕ ਕੱਟੀ ਅ, ਉਸਦੇ ਮੂੰਹ ਤੇ ਅ, ਖੂਨ ਵਗ ਰਿਹਾ ਸੀ ਤਾਂ ਦੂਸਰੀ ਇੱਕ ਗਾਂ ਦੇ ਗਲੇ ਤੇ ਉਹਨੇ ਪੰਜੇ। ਤਾਂ ਉਸ ਲੜਕੀ ਨੇ ਮੈਨੂੰ ਮੌਕੇ ਤੇ ਇਹਨਾਂ ਦੀ ਇਹਨੇ ਬਤਾਇਆ, ਅ, ਦੱਸਿਆ ਕਿ ਇਹ ਜਿਹੜੀ ਅਮ, ਇੱਥੇ ਨਾ ਇੱਕ ਬਿੱਲਾ, ਬਹੁਤ ਵੱਡਾ ਬਿੱਲਾ ਸੀਗਾ, ਤਾਂ ਉਹਨੇ ਮੇਰੇ ਜਦ ਮੈਂ ਅੰਦਰ ਵੜੀ ਤਾਂ ਉਹਦੇ ਸਾ- ਸਾਡੇ ਜਾਨਵਰਾਂ ਨੂੰ ਪਕੜਿਆ ਸੀ।
ਹਾਂਜੀ।
ਮੈਂ ਅੰਦਰ ਵੜੀ ਤਾਂ ਦੇਖ ਕੇ ਮੈਨੂੰ ਭੱਜ ਗਿਆ। ਮੈਂ ਉਸੇ ਟਾਈਮ ਅਨੁਮਾਨ ਲਗਾ ਲਿਆ ਵੀ ਇਹ ਬਿੱਲਾ ਨਹੀਂ ਹੈ, ਇਹ ਇੱਕ ਲੈਪਰਡ ਹੈ। ਅੱਜ ਕੱਲ੍ਹ ਇਸ ਤਰ੍ਹਾਂ ਹੈ ਕਿ ਸਰਦੀਆਂ ਦੇ ਮੌਸਮ 'ਚ ਅ, ਜੰਗਲਾਂ 'ਚ ਘਾਹ ਔਰ ਪਾਣੀ ਦੀ ਥੋੜ੍ਹੀ ਕਮੀ ਹੋ ਜਾਂਦੀ, ਇਸ ਕਰਕੇ ਇਹ ਜੰਗਲੀ ਜਾਨਵਰ ਮੈਦਾਨੀ ਏਰੀਆ 'ਚ ਵਾਪਸ ਆ ਆ ਜਾਂਦੇ। ਇਸ ਉਹਨਾਂ ਦੇ ਪਿੱਛੇ ਹੀ ਉਹਨਾਂ ਦਾ ਲੈਪਰਡ ਆਪਣੇ ਸ਼ਿਕਾਰ ਦੀ ਤਲਾਸ਼ 'ਚ ਮੈਦਾਨੀ ਏਰੀਆ 'ਚ ਆ ਜਾਂਦੇ ਔਰ ਇਹ, ਅ, ਚੱਕਰ ਇਹ ਹੋਇਆ ਕਿ ਅੱਜ ਕੱਲ੍ਹ ਸ਼ਿਕਾਰੀਆਂ ਨੇ ਬਹੁਤ ਜ਼ਿਆਦਾ ਇਸ ਏਰੀਏ 'ਚ ਆਪਣਾ ਸ਼ਿਕਾਰ ਵਧਾ ਦਿੱਤਾ। ਪਿਛਲੇ ਦਿਨਾਂ 'ਚ ਸ- ਪੰਜ ਸਾਂਭਰ ਸਾਨੂੰ ਮਰੇ ਹੋਏ ਮਿਲੇ, ਇੱਕ ਦੀ ਲੱਤ ਕੱਟ ਗਈ। ਅ, ਇਸ ਤਰ੍ਹਾਂ ਇਹ ਉਹ ਜਿਹੜਾ ਸ਼ਿਕਾਰ ਹੈ, ਉਹ ਇੱਧਰ ਉੱਧਰ ਅ, ਬਿਖਰ ਗਿਆ ਔਰ ਜਿਹੜੇ ਲੈਪਰਡ ਹੈ, ਉਹ ਫਿਰ ਫੂਡ ਦੀ ਤਲਾਸ਼ 'ਚ ਅਮ, ਅ, ਜ- ਪਸ਼ੂਆਂ ਦੇ ਬਾੜੇ ਤੱਕ ਪਹੁੰਚ ਗਏ ਔਰ ਰਾਤ ਉਹਨੇ ਜਿਹੜਾ ਅਟੈਕ ਕੀਤਾ, ਦੋ ਪਸ਼ੂ ਘਾਇਲ ਕਰ ਦਿੱਤੇ। ਇਸ ਦੀ ਜਾਣਕਾਰੀ ਮੈਂ ਵਾਈਲਡ ਲਾਈਫ ਡਿਪਾਰਟਮੈਂਟ ਨੂੰ ਔਰ ਡੀਐਫਓ ਕੁਲਰਾਜ ਸਿੰਘ ਹੋਰਾਂ ਨੂੰ ਦੇ ਦਿੱਤੀ। ਮੌਕੇ ਤੇ ਉਹ ਅ, ਪਹੁੰਚਣਗੇ ਥੋੜ੍ਹੀ ਦੇਰ ਤੱਕ, ਕਿਉਂਕਿ ਅੱਜ ਇੱਕ ਹੋਰ ਵੀ ਦੂਸਰੇ ਕੇਸ ਦਾ ਜਿਹੜੇ ਬੰਦੇ ਨੇ ਗੋਲੀ ਚਲਾਈ ਸੀ, ਉਹ ਬੰਦੇ ਨੂੰ ਵੀ ਉਹ ਡਿਟੈਕਟ ਕਰ ਰਹੇ, ਉਹ ਵੀ ਸ਼ਾਇਦ ਆਏਗਾ। ਤਾਂ ਸਾਰਾ ਮਾਮਲਾ ਵਾਈਲਡ ਲਾਈਫ ਔਰ ਸਾਡੇ ਧਿਆਨ 'ਚ ਹੈ। ਅਸੀਂ ਅ, ਥੋ- ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪਿਛਲੇ ਤੀਹ ਸਾਲਾਂ ਤੋਂ ਅਸੀਂ ਇਸ ਕੰਮ 'ਚ ਲੱਗੇ ਹੋਏ। ਤਾਂ ਅ, ਜਲਦੀ ਹੀ ਇਸ ਨੂੰ ਅ, ਇਹਦਾ ਮੈਨ ਐਨੀਮਲ ਕਨਫਲਿਕਟ ਨੂੰ ਦੂਰ ਕਰਨ ਲਈ ਕੋਸ਼ਿਸ਼ਾਂ ਜਾਰੀ ਹੈ। ਅ, ਪਿੰਜਰਾ ਲਗਾਉਣ ਦੀ ਹਾਲਾਤ ਦੇਖਦੇ ਹਾਂ ਕਿ ਇਹ ਰਾਤ ਵੈਸੇ ਦੂਸਰਾ ਅਟੈਕ ਉਹਨੇ ਦੁਬਾਰਾ ਫਿਰ ਕੀਤਾ ਅ, ਔਰ ਪਿੰਜਰੇ ਵੱਲ ਲਈ ਅ, ਬੰਦੇ ਭੇਜਤੇ ਰੋਪੜ, ਪਿੰਜਰਾ ਸ਼ਾਮ ਤੱਕ ਲੱਗ ਜਾਏਗਾ। ਅ, ਦੇਖਦੇ ਹਾਂ ਵੀ ਵੈਸੇ ਪਿੰਜਰਾ ਅੱਜ ਤੱਕ ਜਿੰਨੇ ਵੀ ਲੱਗੇ, ਪੰਦਰਾਂ ਪਿੰਜਰੇ 'ਚੋਂ ਸਿਰਫ ਦੋ ਲੈਪੜ ਪਿੰਜਰੇ 'ਚ ਫਸੇ, ਕਿਉਂਕਿ ਪਿੰਜਰਾ ਦੇਖ ਕੇ ਵੀ ਲੈਪੜ ਡਰ ਜਾਂਦਾ, ਫਿਰ ਉਹ ਨਜ਼ਦੀਕ ਨਹੀਂ ਆਉਂਦਾ। ਇੱਕ ਐਨਐਫਐਲ ਦੇ ਅੰਦਰ, ਇੱਕ ਆਈਟੀਆਈ ਦੇ ਅੰਦਰ ਦੋ ਲੈਪੜ ਪਕੜੇ ਗਏ। ਤਾਂ ਪਿੰਜਰਾ ਸ਼ਾਮ ਤੱਕ ਲੱਗ ਜਾਏਗਾ। ਬਾਕੀ ਦੇਖਦੇ ਹਾਂ ਵੀ ਕਿਆ।